ਪੰਜਾਬ ਹੜ੍ਹਾਂ ਦੀ ਮਾਰ ਥੱਲੇ ਆ ਤੇ ਮੈਂ ਦਰਿਆ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਆ ਦਰਿਆ ਵਗ ਰਿਹਾ ਤੇ ਵੇਖਣ ਨੂੰ ਇਹ ਲੱਗਦਾ ਕਿ ਦਰਿਆ ਵਗ ਰਿਹਾ, ਪਰ ਇਹ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ, ਲੋਕਾਂ ਦੀਆਂ ਫਸਲਾਂ ਦੇ ਵਿੱਚ ਦਰਿਆ ਵਗ ਰਿਹਾ। ਬਹੁਤ ਲੋਕਾਂ ਨੂੰ ਇਹ ਵਹਿਮ ਹੁੰਦਾ ਕਿ ਖਣੀ ਇਹ ਦਰਿਆ ਦੀ ਜ਼ਮੀਨ ਹੈ। ਇਹ ਦਰਿਆ ਦੀ ਜ਼ਮੀਨ ਨਹੀਂ, ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਲੋਕਾਂ ਦੀਆਂ ਫਸਲਾਂ ਨੇ, ਲੋਕਾਂ ਦੀਆਂ ਫਸਲਾਂ ਦੇ ਵਿੱਚ ਇਹ ਦਰਿਆ ਵਗ ਰਿਹਾ। ਇੱਥੇ ਅ, ਪੀੜਤ ਮੇਰੇ ਨਾਲ ਹੈਗੇ ਨੇ ਜਿਨ੍ਹਾਂ ਦੀਆਂ ਫਸਲਾਂ ਹੈਗੀਆਂ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਉਹ ਇੱਥੇ ਆਏ ਰਾਵਾ ਸਿੰਘਾਂ ਦੇ ਮੁੰਡੇ ਸੀ, ਉਹ ਕੁੜੀਆਂ ਇੱਥੇ ਤਮਾਸ਼ੇ ਕਰਨ, ਮੈਨੂੰ ਗੁੱਸਾ ਚੜ੍ਹ।
ਹਾਂ ਬਿਲਕੁਲ, ਹੜ੍ਹ ਪੀੜਤ ਵੀਰ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਕਰ ਲੈਂਦੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਹੋ ਗਏ ਦਰਿਆ ਦੀ ਮਾਰ ਹੇਠੋਂ?
ਵੇਖੋ ਜੀ, ਹੁਣ ਤਾਂ ਸਾਰਾ ਇਲਾਕਾ ਹੀ ਡੁੱਬ ਗਿਆ ਹੈ ਤੇ ਅਸੀਂ ਤਾਂ ਦੋ ਤਰੀਕ ਤੋਂ ਡੁੱਬਦੇ ਪਏ ਹਾਂ।
ਹੂੰ
ਇੱਥੇ ਫੱਤੇ ਵਾਲੇ ਤੋਂ ਥੱਲੇ ਸਾਰਾ ਏਰੀਆ, ਉੱਥੇ ਕੁਛ ਸਾਡੇ ਕੋਲ ਜ਼ਮੀਨ ਆਪਦੀ, ਕੁਛ ਠੇਕਿਆਂ ਠੁਕਿਆਂ ਤੇ ਆ ਸਾਰਿਆਂ ਕੋਲੇ।
ਹੂੰ
ਮੇਰਾ ਤੇ ਮੇਰੇ ਗੁਆਂਢੀਆਂ ਦਾ ਪਾ ਕੇ ਚਾਲੀ ਕਿੱਲੇ, ਕੋਈ ਦਸ ਕਿੱਲੇ, ਇਸ ਵੀਰ ਦਾ ਪੰਦਰਾਂ ਝੋਨਾ ਹੈ, ਇਹਦਾ ਇੱਥੇ ਬੰਨ੍ਹ ਦੇ ਨਾਲ ਆ ਪੰਦਰਾਂ ਵੀਹ ਕਿੱਲੇ। ਇਸ ਤਰ੍ਹਾਂ ਕਰਕੇ ਸਾਰੇ ਯਾਨੀ ਕਿ ਸਾਰਾ ਏਰੀਆ ਹੀ ਖਤਮ ਹੋ ਗਿਆ। ਤੇਈ 'ਚ ਵੀ ਸਾਡਾ ਸਾਰਾ ਖਤਮ ਹੋ ਗਿਆ ਸੀ ਤੇ ਇੱਕ ਮੇਰੇ ਗੁਆਂਢੀ ਨੇ, ਉਹਨਾਂ ਦੀ ਤਾਂ ਜ਼ਮੀਨ ਵੀ ਉਦੋਂ ਖਤਮ ਹੋ ਗਈ।
ਹੂੰ
ਹੁਣ ਪੰਜ ਕਿੱਲੇ ਹੁਣ ਬਹਾਲ ਕੀਤੀ ਸੀ ਤੇ ਪਹਿਲੀ ਵਾਰ ਅਜੇ ਝੋਨਾ ਲਾਇਆ ਤੇ ਉਹ ਵੀ ਖਤਮ ਹੋ ਗਈ ਆ।
ਹੂੰ
ਉਹ ਬੰਦੇ ਗੁਰੂ ਸਰ ਤੋਂ ਨੇ।
ਠੀਕ ਹੈ, ਤੇ ਗਾਂਹ ਦੀ ਫੇਰ ਕੋਈ ਉਮੀਦ ਨਹੀਂ ਜਿਸ ਹਿਸਾਬ ਨਾਲ ਪਾਣੀ ਵ-
ਕੋਈ ਉਮੀਦ ਨਹੀਂ ਸਾਨੂੰ, ਕੋਈ ਉਮੀਦ ਨਹੀਂ ਪਈ ਅਜੇ। ਹੁਣ ਅਕਾਲ ਪੁਰਖ ਨੂੰ ਪਤਾ ਵੀ ਉੱਥੇ ਜ਼ਮੀਨ ਦਾ ਕੀ ਹਾਲ ਇਹਨੇ ਕਰਮਾਂ ਵਾਲੇ ਨੇ ਕੀਤਾ, ਕੋਈ ਪਤਾ ਨਹੀਂ ਕੋਈ।
ਹੂੰ
ਤੇ ਇੱਕ ਰੁਪਈਆ ਵੀ ਕਿਤੇ ਉਹ ਸਾਨੂੰ ਰਾਹਤ ਨਹੀਂ ਮਿਲੀ ਪਿਛਲੇ ਤੇਈ ਚ ਵੀ।
ਅੱਛਾ ਅੱਛਾ, ਉਹ ਨਹੀਂ ਮਿਲੇ ਮੁਰਗੀਆਂ ਵਾਲੇ, ਕੁਕੜੀਆਂ ਵਾਲੇ, ਆਂਡਿਆਂ ਵਾਲੇ?
ਨਾ ਕੋਈ ਕਿਸੇ ਕੋਈ ਕੁਕੜੀ ਵਾਲਾ ਨਹੀਂ, ਕੋਈ ਮੁਰਗੀ ਵਾਲਾ ਨਹੀਂ। ਤੇ ਇੱਧਰ ਜੇ ਕੋਈ ਚਲੋ ਬੜਾ ਧੰਨਵਾਦ ਇਹ ਸੰਗਤਾਂ ਕਰਦੀਆਂ ਸੇਵਾ ਇੱਧਰ, ਕਿਉਂਕਿ ਅਸੀਂ ਘਰ ਸਾਡੇ ਸੇਫ ਆ, ਅਸੀਂ ਘਰੋਂ ਇੱਧਰੋਂ ਇੱਧਰੋਂ ਅਸੀਂ ਆਪਦੀ ਜ਼ਮੀਰ ਦੇ ਮਾਰੇ ਵੀ ਅਸੀਂ ਇਹ ਨਹੀਂ ਆਂਦੇ ਵੀ ਜਿਹੜੇ ਸੇਵਾ ਕਰਦੇ ਆ ਵੀ ਇਹਨਾਂ ਤੋਂ ਕੁਛ ਲਈਏ ਅਸੀਂ, ਜਿਹੜੇ ਹੁਣ ਸੇਵਾ ਕਰਦੇ ਨੇ ਇਹ ਵੀ ਧੰਨਵਾਦ ਇਹਨਾਂ ਦਾ ਬਹੁਤ।
ਠੀਕ ਹੈ। ਹੂੰ ਅੱਛਾ, ਮੈਨੂੰ ਇਹ ਗੱਲ ਜ- ਘਰ ਘਰ ਤੁਹਾਡੇ ਦਰਿਆਓਂ ਪਾਰ ਨੇ, ਅ, ਬੰਨੋਂ ਪਾਰ ਨੇ?
ਨਹੀਂ, ਘਰ ਮੇਰਾ ਮੱਲਾਂ ਵਾਲੇ ਆ, ਵੀਰ ਜੀ ਦਾ ਹੈਗਾ ਏ ਦੂਜੇ ਸਭਰਾ ਪਿੰਡ 'ਚ,
ਹਾਂਜੀ,
ਹਾਂ
ਇਹਦਾ ਇੱਥੇ ਆਸ਼ਿਕੀ ਆ ਬਾਹਰਲੇ ਦਾ ਬੰਨੋ,
ਹਾਂ ਹਾਂ
ਜ਼ਮੀਨ ਇੱਧਰ ਹੈ ਜੀ।
ਤੇ ਜ਼ਮੀਨ ਇੱਧਰ ਆ। ਤੇ ਬਾਕੀ ਸਾਡੇ ਉੱਥੇ ਆਂਢ ਗੁਆਂਢ ਸਾਰੇ ਭੈਣ ਭਰਾ ਏ ਜਿਹੜੇ ਸਾਡੀ ਵੀ ਉੱਥੇ ਗਿਆਨ ਦੀ, ਜਦੋਂ ਅਸੀਂ ਉੱਥੇ ਰਾਤ ਬਰਾਤੇ ਸਾਨੂੰ ਆਂਢ ਗੁਆਂਢ ਸਾਰਾ ਪੁੱਛਦਾ, ਉਹ ਤਾਂ ਬਹੁਤ ਸਾਰਾ ਏਰੀਆ ਹੀ ਸਾਡਾ ਫਸ ਗਿਆ।
ਹੂੰ
ਜਿਵੇਂ ਸਾਡੇ ਉਰਲੇ ਦਾ ਕਲਾਸ ਕੇ ਆ ਸਾਰਾ ਏਰੀਆ, ਸਾਰੇ ਉਹ ਸਾਰਾ ਯਾਨੀ ਕਿ ਬੰਦੇ ਵਧੀਆ ਨੇ ਸਾਰੇ, ਸਾਡੇ ਨਾਲ ਵਰਤਣਯੋਗ ਸੀ, ਸਾਰਿਆਂ ਦਾ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋ ਗਿਆ। ਇਹ ਤਾਂ ਅਕਾਲ ਪੁਰਖ ਹੀ ਸਾਡੀ ਭਰਪਾਈ ਕਰੇਗਾ, ਸਾਨੂੰ ਨਹੀਂ ਕਿਸੇ ਤੋਂ ਆਸ ਤੇ ਨਾ ਕੋਈ ਹੈਗੀ ਸੀ ਤੇ ਨਾ ਅੱਗੇ ਨਾ ਹੋਣ।
ਹੂੰ ਕਿਉਂ ਆਸ ਰੱਖੋਗੇ ਵੀ ਕੀ, ਜਦੋਂ ਪਹਿਲਾਂ ਨਹੀਂ ਕੋਈ ਬੋੜਿਆ ਤੇ ਹੁਣ ਕਿੰਨੇ ਬੋੜਨਾ?
ਨਹੀਂ ਨਹੀਂ, ਕਿਸੇ ਦੀ ਆਸ ਨਹੀਂ ਕੋਈ, ਇਹ ਤਾਂ ਸਤਿਗੁਰ ਹੀ ਆ ਜੇ ਇਹਨਾਂ ਦੁਨੀਆ ਨੂੰ ਬਚਾ ਕੇ ਤੇ ਉਹ ਹੀ ਕਿਰਪਾ ਕਰੇਗਾ ਬਸ ਇੰਨੀ।
ਹੂੰ ਹੂੰ ਇਹ ਇਹ ਇੱਥੇ ਇੱਥੇ ਆ ਫਸਲਾਂ ਸੀ ਸਾਰੀਆਂ?
ਸਾਰਾ ਜੀ ਸਾਰਾ ਏਰੀਆ ਸਾਰਾ, ਸਾਰੀਆਂ ਇੱਥੇ ਸਭ ਝੋਨੇ ਸੀ।
ਇਹ ਸਾਰੀ ਫਸਲ ਹੈ, ਸਾਰਾ ਝੋਨਾ ਜੀ, ਸਾਰਾ ਝੋਨਾ, ਸਾਰੀ ਫਸਲ ਹੈ, ਮੱਕੀ ਆ, ਚਾਰਾ ਹੈ ਡੰਗਰਾਂ ਦਾ, ਸਾਰੀ ਫਸਲ ਹੈ ਜੀ ਇੱਥੇ।
ਜਿਵੇਂ ਜਿਵੇਂ ਜੇ ਚੀਜ਼ ਦੀ ਕਿਸੇ ਨੂੰ ਲੋੜ ਆ,
ਬਾਕੀ ਚਲੋ ਜੋ ਪਰਮੇਸ਼ਰ ਨੂੰ ਚੰਗਾ ਲੱਗੇ ਉਹਨੂੰ ਕੀਤਾ, ਕਿੰਨਾ ਚੰਗਾ ਲੱਗਦਾ, ਪਰ ਸਾਨੂੰ ਕਿਸੇ ਤੋਂ ਉਮੀਦ ਨਹੀਂ ਗੀ ਜੀ।
ਸਬਜ਼ੀਆਂ ਭਾਜੀਆਂ ਲਾਈਆਂ ਕਈਆਂ ਵਿਚਾਰਿਆਂ ਨੇ, ਬੜਾ ਨੁਕਸਾਨ ਹੋਇਆ।
ਤੁਹਾ ਤੁਹਾਡੀ ਜ਼ਮੀਨ ਇੱਥੇ ਹੈਗੀ ਸੀ ਕਿਸੇ ਦੀ?
ਨਹੀਂ ਜੀ, ਇੱਥੇ ਨਹੀਂ, ਅੱਗੇ ਆ ਆਸ਼ੀਕੇ ਪਿੰਡ ਤੋਂ ਜੀ,
ਨਹੀਂ, ਇੱਥੇ ਨਹੀਂ ਸਾਡੇ ਇੱਧਰ ਆ ਹੋਣੇ ਵੀਰ ਜੀ, ਇਹਨਾਂ ਨੂੰ ਪਤਾ
ਹੂੰ
ਫੱਤੇ ਵਾਲਾ ਆਸ਼ੀਕਾ ਪਿੰਡ, ਸਾਡੀ ਜ਼ਮੀਨ ਉੱਥੇ ਆ। ਅਸੀਂ ਤੇ ਇਸ ਕਰਕੇ ਇੱਥੇ ਆਉਣੇ ਆ ਵੀ ਜਿਹੜਾ ਸਾਡਾ ਏਰੀਆ ਪਰਲਾ ਬਚਿਆ, ਇੱਥੋਂ ਕੋਈ ਛੇੜਖਾਨੀ ਨਾ ਹੋ ਜਾਵੇ ਜਾਂ ਕੁਛ ਹੋ ਨਾ ਜਾਵੇ।
ਆ ਵੇਖਣ ਹੋਣੇ।
ਅਸੀਂ ਇਸ ਕਰਕੇ ਆਉਂਦੇ ਵੀ ਸਾਡਾ ਵੀ ਪਰਲਾ ਸਾਡਾ ਏਰੀਆ ਬਚਿਆ ਰਵੇ, ਕਮ ਸੇ ਕਮ ਉਹ ਬਚਿਆ।
ਅਸੀਂ ਤਾਂ ਰੋਜ਼ ਹੀ ਗੇੜਾ ਮਾਰਨ ਆਉਣੇ, ਰੋਜ਼ ਹੀ ਇੱਥੇ ਆਉਣੇ ਰੋਜ਼।
ਅਸੀਂ ਸੁੱਕੇ ਥਾਂ ਤੇ ਤਾਂ ਹੈਗੇ ਆ ਨਾ ਜੀ। ਇਸ ਨਿਗਾਹ ਰੱਖਣੀ ਜੀ, ਨਿਗਾਹ ਰੱਖਣੀ ਜੀ।
ਅੱਛਾ, ਇਹ ਬੰਨ ਦੀ ਵੀ ਨਿਗਾਹ ਰੱਖਣੀ ਪੈਂਦੀ ਹੈ ਵੀ ਕਿਤੋਂ ਰਿਸਦਾ ਨਾ ਹੋਵੇ ਜਾਂ ਕੋਈ।
ਅਠਾਸੀ ਦੇ ਵਿੱਚ ਇੱਥੋਂ ਬੰਨ ਟੁੱਟਾ ਸੀ ਜੀ।
ਇੱਥੇ ਕਈ ਤਾਂ ਵੇਖਣ ਵਾਲੇ
ਅੱਛਾ,
ਹਾਂਜੀ, ਅਠਾਸੀ ਦੇ ਵਿੱਚ ਇੱਥੋਂ ਬੰਨ ਟੁੱਟਾ ਸੀ, ਬਹੁਤ ਜ਼ਿਆਦਾ ਪਰਲੀ ਚੀਜ਼ ਦਾ ਨੁਕਸਾਨ ਹੋਇਆ ਜੀ।
ਸਾਨੂੰ ਆਖਦੇ ਨੇ ਵੀਡੀਓ ਬਣਾਉਣ ਵਾਲੇ ਆ ਤੇ ਅਸੀਂ ਵੀਡੀਓ ਰਾਸ ਹੀ ਨਹੀਂ ਆਏ।
ਠੀਕ ਹੈ।
ਹਾਂਜੀ ਹਾਂਜੀ,
ਅੱਛਾ, ਇਸੇ ਜਗ੍ਹਾ ਤੇ ਟੁੱਟਿਆ ਸੀ
ਹੁਣ ਕੀ ਕਰੀਏ, ਰੋਈ
ਇਸੇ
ਕਿਤੋਂ?
ਜਾਵਾਂਗੇ ਅੱਧੇ ਰਾਤੇ ਰੁਕ ਜਾਣਾ
ਜਗ੍ਹਾ ਤੋਂ ਟੁੱਟਾ ਸੀ ਅਠਾਸੀ ਦੇ ਵਿੱਚ ਜੀ, ਫਿਰੋਜ਼ਪੁਰ ਤੱਕ ਮਾਰ ਗਈ ਜੀ।
ਹੂੰ, ਫਿਰੋਜ਼ਪੁਰ ਤੱਕ ਮਾਰ ਮਾਰ। ਹੂੰ
ਇਸ ਤੋਂ ਅਠਾਸੀ ਦੇ ਵਿੱਚ ਇਹ ਬੰਨ ਟੁੱਟਾ ਸੀ ਜੀ ਗੱਟੇ ਬਾਦਸ਼ਾਹ ਤੋਂ ਹੀ। ਇਸ ਕਰਕੇ ਅਸੀਂ ਰਾਤ ਬਰਾਤੇ ਵੀ ਸਾਡਾ ਇੱਥੇ ਗੇੜਾ ਰਹਿੰਦਾ।
ਹੂੰ
ਚਲੋ ਇੱਧਰ ਤਾਂ ਜੋ ਹੋਣਾ ਹੋ ਗਿਆ, ਪਰਲਾ ਬੰਨਾ ਤਾਂ ਸਹੀ ਰੱਖੀਏ ਜੀ।
ਹੂੰ
ਇਸ ਕਰਕੇ ਸਾਨੂੰ ਇੱਥੇ ਵੀ ਆਉਣਾ ਪੈਂਦਾ ਜੀ।
ਹੂੰ।
ਹਾਂਜੀ,
ਮੈਂ ਉਹ ਪਿਛਲੇ ਪਿੰਡ ਦੀਨੇ ਕੇ ਅਸੀਂ ਲੰਘ ਕੇ ਆਏ ਆ, ਉਹ ਪਿੰਡ ਦਾ ਸਾਰਾ ਹੀ ਰਕਬਾ ਇੱਧਰਲੇ ਪਾਸੇ ਆ, ਪਿੰਡ ਕੱਲਾ ਸੁੱਕੇ ਪਾਸੇ ਬੈਠਾ
ਇੱਧਰ ਹੈ ਜੀ।
ਜੀ। ਬਹੁਤ ਬਹੁਤ
ਤੇ ਉੱਥੇ ਕੋਈ ਸੇਵਾ ਵਾਲਾ ਵੀ ਨਹੀਂ ਰੁਕਦਾ। ਸੇਵਾ ਵਾਲੇ ਨੂੰ ਵੀ ਇਹ ਲੱਗਦਾ ਵੀ ਕੋਈ ਨਹੀਂ, ਸੁੱਕੇ ਬੈਠੇ ਆ।
ਉਹ ਵੀ ਵੀਰ ਜੀ ਸਾਰਾ ਹੀ ਪਿੰਡ ਪਹਿਲਾਂ ਇੱਧਰ ਸੀ।
ਹਾਂ
ਪੰਚਾਇਤ ਨੇ ਜ਼ਮੀਨ ਪੰਚਾਇਤ ਨੇ ਦੇ ਕੇ ਤੇ ਪੰਚਾਇਤੀ ਪੈਲੀ ਦੇ ਵਿੱਚੋਂ ਪਿੰਡ ਚੁੱਕ ਕੇ ਇੱਧਰ ਕੀਤਾ ਜੀ। ਬਾਕੀ ਸਾਰੀ ਹੀ ਜ਼ਮੀਨ ਇੱਧਰਲੇ ਬੰਨੇ ਆ ਜੀ।
ਹਾਂ,
ਇਹ ਕੋਈ ਦਰਿਆ ਨਹੀਂ ਜੀ, ਇਹ ਮਾਲਕੀ ਜ਼ਮੀਨ ਆ ਜੀ।
ਬਿਲਕੁਲ।
ਹਾਂਜੀ, ਇਹ ਮਾਲਕੀ ਜ਼ਮੀਨ ਆ, ਇਹ ਕੋਈ ਦਰਿਆ ਨਹੀਂ।
ਇਹ ਦੋ ਹਜ਼ਾਰ ਤੇਈ ਵਾਲੇ ਹੜ੍ਹਾਂ ਤੋਂ ਬਾਅਦ ਆਮ ਲੋਕਾਂ ਨੂੰ ਪਤਾ ਲੱਗ ਗਈ ਇਹ ਗੱਲ ਵੀ ਇਹ ਮਾਲਕੀ ਜ਼ਮੀਨਾਂ ਨੇ ਤੁਹਾਡੀਆਂ ਨਹੀਂ, ਤਾਂ ਤੁਹਾਨੂੰ ਹੀ ਪਤਾ ਸੀ, ਤੁਹਾਡੇ ਦੁੱਖ ਦਾ ਲੋਕਾਂ ਨੂੰ ਨਹੀਂ ਸੀ ਪਤਾ।
ਹਾਂਜੀ, ਸਾਨੂੰ ਪਤਾ ਸੀ। ਨਹੀਂ ਜੀ, ਨਹੀਂ ਨਹੀਂ,
ਲੋਕ ਉੱਥੋਂ ਸਗੋਂ ਕਹਿ ਦਿੰਦੇ ਸੀ ਵੀ ਇਹ ਦਰਿਆ ਦੱਬ ਕੇ ਬੈਠੇ, ਕੋਈ ਨਹੀਂ, ਰੁੜ ਕੇ ਚੰਗਾ ਹੋ ਗਿਆ।
ਦਰਿਆ ਤੇ ਚਲੇ ਗਏ, ਦਰਿਆ ਦੱਬ ਕੇ ਬੈਠੇ। ਨਹੀਂ ਜੀ, ਇਹ ਮਾਲਕੀ ਜ਼ਮੀਨ ਆ, ਇਹ ਕੋਈ ਸਾਨੂੰ ਪੁੱਛ ਕੇ ਵੇਖੇ।
ਹੂੰ, ਬਿਲਕੁਲ।
ਹਾਂਜੀ, ਇਹ ਸਾਨੂੰ ਪੁੱਛ ਕੇ ਵੇਖੇ ਸਾਡੇ ਤੇ ਹੁਣ ਕੀ ਬੀਤਦੀ, ਕੀ ਕਰ ਸਕਦੇ।
ਹੂੰ, ਦਰਿਆ ਦੀ ਜ਼ਮੀਨ ਇੱਥੇ ਮੈਨੂੰ ਲੱਗਦਾ ਮਰਲਾ ਨਹੀਂ ਹੈਗੀ।
ਨਹੀਂ ਜੀ, ਦਰਿਆ ਦੀ ਨਹੀਂ। ਦਰਿਆ ਚਲੋ ਅੰਗਰੇਜ਼ਾਂ ਨੇ ਉਦੋਂ ਬੰਨਤਾ, ਪਰ ਅਗਲੇ ਬੰਨੇ ਉਹਨਾਂ ਦੇਖਿਆ ਹੀ ਨਹੀਂਗਾ।
ਹੂੰ
ਜਿਹੜਾ ਦਰਿਆ ਦਾ ਮਗਰਲੀ ਸਾਈਡ ਆ ਉਹ ਹੋਊਗੀ, ਉਹ ਵੀ ਉਹਨਾਂ ਨੇ ਪਾਣੀ ਕਵਰ ਕਰਨ ਵਾਸਤੇ ਰੱਖੀ ਆ। ਅਗਲੇ ਬੰਨੇ ਕੋਈ ਨਹੀਂ ਜੀ, ਅਗਲੇ ਬੰਨੇ ਸਾਰੀ ਮਾਲਕੀ ਜ਼ਮੀਨ ਆ ਜੀ।
ਹੂੰ ਇਹ ਇਹ ਕੀ ਲੱਗਦਾ, ਜਾਣ ਕੇ ਡੋਬਿਆ ਜਾ ਰਿਹਾ?
ਹਾਂਜੀ, ਵੇਖੋ ਜੀ, ਜਾਣ ਕੇ ਜਿਹਦੇ ਹਿਸਾਬ ਨਾਲ ਲਾ ਦੇ ਸਰਕਾਰ ਕਰਨ ਦੀ ਜੋ ਕਰਨ ਦੀ।
ਜਾਣ ਕੇ ਹੀ ਆ ਕੇ
ਚਲੋ ਆਪਾਂ ਕਹਿ ਸਕਦੇ ਕੁਦਰਤ, ਪਰ ਕੁਦਰਤ ਇੰਨੀ ਥੋੜਾ ਕਰੋਪ ਹੋ ਸਕਦੀ।
ਹੁਣ ਦੱਸਣ ਦਾ ਕਦੀ ਵੀ ਇੰਨਾ ਡੈਮ ਤੇ ਪਾਣੀ ਖਲੋ ਗਿਆ, ਇੰਨਾ ਖਲੋ ਗਿਆ।
ਜਿਨ੍ਹਾਂ ਨੇ ਇਹਨਾਂ ਨੂੰ ਪਤਾ ਸੀ ਇਹ ਪਹਿਲਾਂ ਖਾਲੀ ਕਰਦੇ,
ਹੂੰ
ਜੇ ਰੁਕਣਾ ਨਹੀਂ ਤੇ ਖਾਲੀ ਰੱਖਣਾ।
ਹੁਣ ਛੱਡਣ ਦਾ ਆ। ਇਹਨੂੰ ਪਹਿਲਾਂ ਖਾਲੀ ਕਰ ਕਰਕੇ ਬ੍ਰੇਕ ਲਾ ਲਾ ਛੱਡ ਦੇ, ਖਾਲੀ ਹੋ ਜਾਂਦਾ। ਇਹਨਾਂ ਹੁਣ ਯਕਦਮ ਚੁੱਕਤਾ, ਇਹ ਤੇ ਫਿਰ ਮਾਰਨ ਵਾਲੀ ਗੱਲ ਹੀ ਆ ਜੀ।
ਹੁਣ ਖਤਰੇ ਦੇ ਨਿਸ਼ਾਨ ਤੋਂ ਭਰੇ ਕੀ ਖਤਰੇ ਦੇ ਨਿਸ਼ਾਨ ਕਰੀ ਜਾਂਦੇ।
ਜਿਹੜਾ ਦਰਿਆ ਦਾ ਸਿਧਾਂਤ ਹੁੰਦਾ ਨਾ, ਦਰਿਆ ਦੇ ਸਿਧਾਂਤ ਦੇ ਮੁਤਾਬਕ ਸਾਰਾ ਪਾਣੀ ਰੋਕਿਆ ਨਹੀਂ ਜਾਂਦਾ ਹੁੰਦਾ।
ਹਾਂਜੀ, ਨਹੀਂ ਰੋਕਿਆ ਜਾਂਦਾ ਜੀ,
ਉਹਦੇ ਵਿੱਚ ਪੱਚੀ ਪਰਸੈਂਟ ਪਾਣੀ ਚੱਲਦਾ ਰਹਿੰਦਾ, ਉਹ ਚੱਲਣਾ ਤਾਂ ਉਹ ਵੀ ਤੁਹਾਡੀਆਂ ਜ਼ਮੀਨਾਂ ਵਿੱਚ ਆ, ਪਰ ਉਹ ਪੱਚੀ ਚੱਲਦਾ ਰਹੇ ਤਾਂ ਦੂਜਿਆਂ ਨੂੰ ਤਾਂ ਨਾ ਮਾਰ ਪਵੇ।
ਚੱਲਦਾ ਰਹਿੰਦਾ ਜੀ, ਜਲਣਾ ਜਲਣਾ ਚੱਲਦਾ ਨਾ।
ਐਦਾਂ ਫਿਰ ਸਾਰਾ ਜਦੋਂ ਜੋੜ ਕੇ ਛੱਡ ਦਿੰਦੇ ਆ, ਸਾਰਾ ਹੀ ਇਹ ਇਲਾਕਾ ਡੋਬ।
ਸਾਰਾ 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 ਏਰੀਆ ਮਾਰਤਾ ਜੀ ਇਹਨਾਂ ਨੇ।
ਹੂੰ
ਇਹਨਾਂ ਨੂੰ ਪਤਾ ਸੀ, ਇਹਨਾਂ ਜਾਣਬੁੱਝ ਕੇ ਕੀਤਾ ਕੰਮ ਜੀ।
ਹੂੰ ਹਜੇ ਵੀ ਕੋਈ ਖਬਰ ਰਾਹਤ ਵਾਲੀ ਨਹੀਂ ਹੈਗੀ ਕਿ ਪਿੱਛੋਂ ਪਾਣੀ ਘਟ ਗਿਆ ਜਾਂ ਰੁਕ ਗਿਆ।
ਹਾਂਜੀ, ਨਹੀਂ ਜੀ, ਨਹੀਂ, ਅਜੇ ਕੋਈ ਖਬਰ ਨਹੀਂ। ਨਹੀਂ ਜੀ, ਅਜੇ ਕੋਈ ਖਬਰ ਨਹੀਂ।
ਜਦੋਂ ਪਰਾਲੀ ਨੂੰ ਅੱਗ ਲਾਉਂਦੇ ਉਦੋਂ ਸੈਟਲਾਈਟ ਰਹਿੰਦੇ, ਹੁਣ ਵੀ ਸੈਟਲਾਈਟ ਨਾਲ ਵੇਖ ਗਏ ਹੋਣੇ ਵੀ ਇੰਨਾ ਕੁ ਇਲਾਕਾ ਬਚਿਆ ਤੇ ਹੁਣ ਮਾਰ ਦਈਏ।
ਹੂੰ
ਹੁਣ ਵੀ ਇਹਨਾਂ ਦੀ ਸੈਟਲਾਈਟ ਹੀ ਚੱਲੀ ਹੋਊਗੀ, ਵੇਖ ਗਏ ਨੇ ਰਾਤ ਬਰਾਤੇ ਵੀ ਇਹ ਚ ਬਚਿਆ ਝੋਨਾ, ਇਹ ਮਾਰ ਦਈਏ, ਪਿੱਛੇ ਮਾਰਤਾ ਹੁਣ ਇਹ ਵੀ ਮਾਰ ਦਈਏ।
ਸੈਟਲਾਈਟ ਕਿਸਾਨਾਂ ਦੇ ਫਾਇਦੇ ਲਈ ਨਹੀਂ ਚੱਲਦੀ ਬਈ, ਇਹਦਾ ਕੀ ਕਾਰਨ ਆ?
ਮੈਂ ਉਹ ਤਾਂ ਵੀਰ ਜੀ ਉਹ ਗੱਲ ਆ ਨਾ ਵੀ ਜਦੋਂ ਕਿਤੇ ਕਿਸਾਨ ਮਜਬੂਰੀ ਕਾਰਨ ਜੇ ਕੋਈ ਅੱਗ ਲਾਉਂਦਾ ਤੇ ਉਹ ਤਾਂ ਇਹਨਾਂ ਨੂੰ ਪਤਾ ਲੱਗ ਜਾਂਦਾ, ਦਿੱਲੀ ਤੀਕ ਪਤਾ ਲੱਗ ਜਾਂਦਾ ਵੀ ਜੀ ਇਹ ਸਾਡਾ ਨੁਕਸਾਨ ਹੋ ਗਿਆ,
ਹੂੰ ਰਹਿੰਦ ਖੂੰਹਦ ਸਾੜਦਾ।
ਹੁਣ ਨਹੀਂ ਪਤਾ
ਹੂੰ
ਸਾਨੂੰ ਧੂੰਆਂ ਆਉਂਦਾ।
ਲੱਗਦਾ ਇਹਨਾਂ ਨੂੰ।
ਹੁਣ ਇੱਥੇ ਕੌਣ?
ਹੂੰ ਮੈਂ ਹੀ ਨਾ ਪਿਛਲੀਆਂ ਗਰਮੀਆਂ 'ਚ ਕਵਰ ਕਰਦੇ ਸੀ, ਇਹ ਜਿਹੜੇ ਦੀਨੇ ਕਹਿੰਦੀ ਇੱਥੇ ਕੋਈ ਜ਼ਮੀਨ ਆ ਤੇ ਉਹ ਧਾਲੀਵਾਲ ਉਦੋਂ ਕਬਜ਼ਾ ਲੈਣ ਆਉਂਦਾ ਸੀ ਆ ਜ਼ਮੀਨ ਦੇ ਉੱਤੇ, ਜਿਹੜਾ ਮੰਤਰੀ ਆ ਧਾਲੀਵਾਲ, ਤੇ ਆ ਹੁਣ ਕਰ ਲਓ ਭਾਈ ਕਬਜ਼ਾ ਆਣ ਕੇ, ਹੁਣ ਹੁਣ ਵੜੋ ਹਾਂ ਕਬਜ਼ਾ ਕਰਨ।
ਇਹ ਐਵੇਂ ਜੀ ਸਭ ਸਭ
ਉਹ ਵੀ ਜੀ ਉਹ ਆਪਦੇ ਵਾਸਤੇ ਕਰਦੇ ਸੀ, ਉਹਨਾਂ ਦਾ ਇਰਾਦਾ ਵੀ ਅਸੀਂ ਆਪਦੀ ਰੇਤ ਚੁੱਕ ਕੇ ਅਸੀਂ ਵੇਚਾਂਗੇ।
ਹੂੰ ਹੂੰ
ਪਰ ਇਹ ਕਹਿਣ ਵੀ ਕਿਸਾਨੋ ਜਿੰਨਾ ਤੁਹਾਡੀ ਜ਼ਮੀਨਾਂ ਤੁਸੀਂ ਆਪਦੇ ਖਲਾਈ ਕਰਕੇ ਇਹਨੂੰ ਖਾਲੀ ਕਰੋ ਤੇ ਅਸੀਂ ਅੱਜ ਬਚ ਜਾਂਦੇ।
ਹੂੰ
ਉਹਨਾਂ ਇਹ ਆਪਦੇ ਫਾਇਦੇ ਵਾਸਤੇ ਕਰਦੇ ਸੀ, ਸਾਡੇ ਵਾਸਤੇ ਨਹੀਂ ਕਰਦੇ ਜੀ।
ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਉਹਨਾਂ ਨੂੰ ਕਿਤੇ ਦੋ ਟੋਕਰੇ ਰੇਤਾ ਵੀ ਵੇਖ ਲੈ ਪੁਲਿਸ ਤੇ ਫੜ ਕੇ ਅੰਦਰ ਦੇ ਦਿੰਦੀ ਟਰੈਕਟਰ ਸਮੇਤ।
ਹੂੰ ਅੱਛਾ, ਇੱਥੇ ਆਪਦੀ ਜ਼ਮੀਨ ਚੋਂ ਵੀ ਦੋ ਟੋਕਰੇ।
ਕਿਸੇ ਦੀ ਜ਼ਰੂਰਤ ਨਹੀਂ ਕੋਈ ਲੈ ਜੇ ਇੱਥੋਂ, ਕੋਈ
ਹਾਂਜੀ ਹਾਂਜੀ,
ਹੂੰ
ਰਾਤ ਬਰਾਤੇ ਚੋਰੀ ਪਛਾਰੀ ਤੇ ਲੈ ਜੇ ਤੇ ਵੀਹ ਲੈ ਜੇ, ਪਰ ਕਿਸੇ ਨੂੰ ਇਹ ਥੋੜੀ ਘੂਕਮੇ
ਹੂੰ ਹੂੰ
ਠੀਕ ਹੈ ਨਾ।
ਤੇ ਡੁੱਬਣ ਨੂੰ ਗੱਲ ਕਿਸਾਨ।
ਹੱਲ ਕੀ ਹੈਗਾ ਇਹਦਾ? ਹੱਲ ਹੈਗਾ ਕੋਈ? ਸਰਕਾਰ ਕਰ ਸਕਦੀ ਕੋਈ ਜੇ ਕਰਨਾ ਚਾਹਵੇ?
ਜੇ ਕਰਨਾ ਚਾਹਵੇ ਜੀ ਸਰਕਾਰ ਬੜਾ ਕੁਝ ਕਰ ਸਕਦੀ, ਸਰਕਾਰ ਬਹੁਤ ਕੁਝ ਕਰ ਸਕਦੀ, ਪਰ ਉਹਨਾਂ ਕਰਨਾ ਨਹੀਂ।
ਹੂੰ ਹੂੰ
ਜੇ ਉਹ ਇਹ ਕਰਨ ਤੇ ਫਿਰ ਉਹਨਾਂ ਦੀ ਜੇਬਾਂ ਕਿਵੇਂ ਭਰਨ?
ਹੂੰ
ਪਰ ਉਹਨਾਂ ਕਰਨਾ ਨਹੀਂ ਜੀ, ਇਹ ਇਹ ਕੰਮ ਨਹੀਂ ਉਹਨਾਂ ਕਰਨਾ। ਅਸੀਂ ਲੱਖ ਕਹੀ ਜਾਈਏ ਇਦਾਂ ਕਰ ਦਿਓ, ਆਹ ਕਰ ਦਿਓ, ਖਲਾਈ ਕਰ ਦਿਓ, ਇੱਥੇ ਇਹ ਕਰ ਦਿਓ, ਪਰ ਨਹੀਂ ਕਰਨਾ ਜੀ ਉਹਨਾਂ,
ਹੁਣ ਸਰਕਾਰ ਫੰਡ ਤਾਂ ਹੜ ਪੀੜਤਾਂ ਨੂੰ ਰਿਲੀਜ਼ ਕਰਦੀ ਕਰੋੜਾਂ ਦੇ, ਤੇ ਉਹ
ਹੂੰ ਆਜੋ ਲੱਗ ਗਿਆ।
ਉਹਨਾਂ ਨਹੀਂ ਕਰਨਾ ਜੀ।
ਕਿਸਾਨਾਂ ਵਾਸਤੇ ਥੋੜੀ ਆ।
ਹੂੰ
ਉਹ ਤਾਂ ਵੰਡੇ ਜਾਣੇ, ਵੰਡੇ ਗਏ ਹੋਣੇ ਅੱਵਲ ਤਾਂ ਵੀ ਤੂੰ ਇੰਨੇ ਲੈ ਲਈ, ਤੂੰ ਇੰਨੇ ਲੈ ਲਈ, ਬਸ ਕਿਸਾਨ ਤਾਂ ਰਹਿ ਗਿਆ।
ਹੂੰ ਤੁਹਾਡੇ
ਕੋਈ ਸਮਾਂ ਸੀ ਸਰਕਾਰਾਂ ਨੇ ਅੱਠ ਅੱਠ ਰੁਪਏ ਦੇ ਚੈੱਕ ਦਿੱਤੇ ਆ, ਅੱਠ ਅੱਠ ਰੁਪਏ ਦੇ ਚੈੱਕ, ਚਾਰ ਸੌ ਰੁਪਈਏ ਦਾ ਚੈੱਕ, ਚਾਰ ਸੌ ਰੁਪਈਏ ਕੋਈ ਸਮਾਂ ਸੀ।
ਅੱਛਾ। ਹੂੰ
ਕਿਹੜੀ ਸਰਕਾਰ ਦਾ ਨਾਂ ਲਈਏ ਹੁਣ, ਕਿਸੇ ਨੂੰ ਕੀ ਆਖੀਏ?
ਹੂੰ
ਕੀ ਉਹ ਚਾਰ ਸੌ ਰੁਪਈਏ ਦਾ ਚੈੱਕ ਕੀ ਕਰੂਗਾ?
ਤੇ ਇਹਦੇ ਵਿੱਚ ਨਾ ਅਠਾਹਠ ਸੌ ਰੁਪਈਆ ਆਖਿਆ, ਅਜੇ ਤੱਕ ਕਿਸੇ ਨੂੰ ਨਹੀਂ ਮਿਲਿਆ ਜੀ।
ਅੱਛਾ।
ਹਾਂਜੀ, ਕੁਕੜੀ ਤੇ ਬੱਕਰੀ ਜ਼ਬਾਨੋਂ ਹੀ ਸੁਣਦੇ ਆਏ ਆ, ਪਰ ਕੁਛ ਨਹੀਂ ਮਿਲਿਆ ਜੀ।
ਹੂੰ ਹਾਂ। ਅੱਛਾ, ਜਿਹੜੇ ਮੰਨ ਲਓ ਜਿੱਦਾਂ ਬਾਈ ਨੇ ਗੱਲ ਕੀਤੀ ਹੈ, ਜਿਹੜੇ ਅੱਜ ਦੂਜੀਆਂ ਪਾਰਟੀਆਂ ਵਾਲੇ, ਨਾ ਚਲੋ ਕਿਸੇ ਦਾ ਵੀ ਛੱਡੋ, ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਕਿ ਇਦਾਂ ਨਹੀਂ ਕਰਦੇ, ਇਦਾਂ ਨਹੀਂ ਕਰਦੇ, ਤੁਸੀਂ ਤਾਂ ਹਰ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਮਾਰ ਖਾਧੀ ਹੈ, ਕਿਸੇ ਨੇ ਵੀ ਬਾਂਹ ਅੱਜ ਤੱਕ ਫੜੀ ਕਿ ਕਿਸੇ ਸਰਕਾਰ ਨੇ ਵੀ ਨਹੀਂ ਫੜੀ?
ਹਾਂਜੀ ਹਾਂਜੀ
ਇਹ ਵੀਰ ਜੀ
ਵੀਰ ਜੀ, ਕਹਿਣਾ ਬਹੁਤ ਸੌਖਾ, ਪਰ ਉਹਨਾਂ ਪਾਰਟੀਆਂ ਵੀ ਇੱਥੇ ਗਈਆਂ।
ਹੂੰ ਬਿਲਕੁਲ।
ਚਲੋ ਇਹ ਪਾਰਟੀ ਨਵੀਂ ਆਈ ਆ, ਇਹਨੇ ਤਾਂ ਉਹਨਾਂ ਤੋਂ ਵੀ ਸਿਰਾ ਲਾਤਾ, ਪਰ ਉਹ ਪਹਿਲੀਆਂ ਪਾਰਟੀਆਂ ਇੱਥੋਂ ਹੀ ਗਈਆਂ ਨਾ, ਉਹਨਾਂ ਨੂੰ ਵੀ ਦੀਦਾ ਸੀ।
ਹੂੰ ਹੂੰ
ਇਹ ਵੀਰ ਜੀ ਦੂਜਾ ਕੀ ਨਾ ਚੌਦਾਂ ਚ ਆਇਆ,
ਇਹ ਵੀਰ ਜੀ ਸਰਕਾਰਾਂ ਬੀਮੇ ਕੰਪਨੀ ਵਰਗੇ ਆ, ਉਹ ਬੀਮੇ ਵਾਲੇ ਆਂਦੇ ਨਾ ਜਦੋਂ
ਆ ਜਾਓ, ਲੱਗ ਗਿਆ, ਆ ਜਾਓ।
ਸਤਾਰਾਂ ਚ ਆਇਆ, ਤੇਈ ਚ
ਹੂੰ
ਤੂੰ ਮਰ ਗਿਆ
ਆਇਆ, ਤੇ
ਹੂੰ
ਉਦੋਂ ਬੀਮਾ ਦੇ ਦਾਂਗੇ ਤੈਨੂੰ।
ਪਹਿਲਾਂ ਪਾਰਟੀਆਂ 'ਚ ਵੀ ਆਇਆ ਹੀ ਆ,
ਉਹ ਨਹੀਂ
ਹੂੰ ਬਿਲਕੁਲ।
ਪਰ ਕਿਸਾਨ ਦਾ ਕੋਈ ਹੱਲ ਨਹੀਂ।
ਹੂੰ ਤੁਹਾਡੀ ਫਸਲ ਡੁੱਬ ਗਈ ਤੇ ਜਿਨ੍ਹਾਂ ਨੇ ਨਜਾਇਜ਼ ਰੇਤਾ ਕੱਢ ਕੇ ਵੇਚਣੀ ਉਹਨਾਂ ਦੀ ਤਾਂ ਫਸਲ ਆ ਗਈ, ਜਿੱਦਣ ਸੁੱਕਿਆ ਰੇਤਾ ਵਾਧੂ ਹੋ ਜਾਣੀ, ਜਿੰਨੀ ਮਰਜ਼ੀ ਕੱਢ ਕੱਢ
ਉਹਨਾਂ ਦੀ
ਉਹ ਵੀ ਜੀ ਜੇ
ਵੇਚਣ।
ਭਾਜੀ ਉਹਨਾਂ ਦਾ ਤੇ
ਕੋਈ ਜਿਹਦਾ ਕੋਈ ਸਰਕਾਰ ਨਾਲ ਅਟੈਚਮੈਂਟ ਉਹ ਹੀ ਵੇਚ ਸਕਦਾ, ਦੂਜਾ ਤਾਂ ਕਿੱਥੋਂ ਵੇਚ ਲੂ?
ਹੂੰ
ਦੂਜਾ ਹੁਣ ਪੰਜ ਸੱਤ ਲੱਖ ਦਾ ਪਹਿਲਾਂ ਟਰੈਕਟਰ ਚੰਗਾ ਹੋਵੇ ਤੇ ਫਿਰ ਰੇਤਾ ਇੱਥੋਂ ਕੱਢ ਕੇ ਲਿਜਾਊ, ਤੇ ਪੰਜ ਸੱਤ ਲੱਖ ਦਾ ਜਿਹਦਾ ਟਰੈਕਟਰ ਫੜਿਆ ਗਿਆ
ਟਰੈਕਟਰ ਚੰਗਾ ਹੋਵੇ ਵੀ ਅਗਲਿਆਂ ਨੇ ਚੜਨ ਨਹੀਂ ਦੇਣਾ ਤੁਹਾਡਾ ਤਾਂ ਬੰਨ ਤੇ।
ਚੜ੍ਹਨ ਨਹੀਂ ਦੇਣਾ। ਇੱਕ ਮੋਬਾਈਲ ਸਿਸਟਮ ਆ,
ਹੂੰ ਹੂੰ
ਆਮ ਬੰਦੇ ਕੋਲ ਤਾਂ ਕਿਸੇ ਦਾ ਕੋਈ ਨੰਬਰ ਨਹੀਂ ਹੈਗਾ, ਤੇ ਉਹ ਉਸੇ ਵੇਲੇ ਆਖ ਦਿੰਦੇ ਫਲਾਣਾ ਜੇ ਰੇਤਾ ਕੱਢਦਾ ਪਿਆ, ਭਲਾ ਉਹਦੇ ਘਰ ਲਈ ਕੰਧ ਕੋਠਾ ਪਾਉਣ ਲਈ ਲਿਜਾਣੀ ਹੋਵੇ ਤੇ ਉਹਨੂੰ ਫੜ ਲੈਂਦੇ ਆ।
ਹੂੰ ਹੂੰ
ਤੇ ਕਹੋ ਸਰਕਾਰਾਂ ਤਾਂ ਵੀਰ ਜੀ ਬੀਮੇ ਵਾਲਿਆਂ ਤਰ੍ਹਾਂ ਹੋ ਗਈਆਂ ਕਿ ਜਿਵੇਂ ਬੀਮੇ ਵਾਲਾ ਕਹਿੰਦਾ ਬੀਮਾ ਕਰਾ ਲਾ, ਜੇ ਤੂੰ ਮਰ ਗਿਆ ਤੇ ਪਰਿਵਾਰ ਨੂੰ ਮਿਲ ਜੂ।
ਕਿੱਦਾਂ? ਹੂੰ ਹੂੰ
ਤੇ ਸਾਨੂੰ ਵੀ ਇਹ ਗੱਲ ਆਂਦੇ ਵੀ ਉਹ ਸਾਨੂੰ ਗਾਂਹ ਬਣਾ ਦਿਓ ਤੇ ਗਾਂਹ ਅਸੀਂ ਐਂ ਕਰ
ਹੂੰ
ਸਾਡੀ ਸਰਕਾਰ ਬਣਾਓ ਗਾਂਹ ਤੁਹਾਡਾ ਵੇਖਾਂਗੇ ਸਾਰਾ ਕੁਛ।
ਦਿਆਂਗੇ। ਹੁਣ ਤੁਸੀਂ ਮਰ ਗਏ ਜੇ ਤੇ ਜਿਹੜੇ ਜੇ ਤੁਹਾਡੇ ਪੁਰਖੇ ਵੇਖਣਗੇ, ਜੇ ਤੁਸੀਂ ਉਹ ਮਰ ਜਾਣਗੇ ਤੇ ਤੁਸੀਂ ਆ ਜਿਓ ਤੇ ਤੁਸੀਂ ਆ ਜਿਓ ਤੇ ਤੁਸੀਂ ਆ ਜਿਓ, ਇਹੀ ਸਿਸਟਮ ਚੱਲੀ ਜਾਂਦਾ।
ਹੂੰ ਬਿਲਕੁਲ। ਰਾਹਤ ਅ, ਜਿਹੜੀ ਸੰਸਥਾਵਾਂ ਦੇ ਵੱਲੋਂ।
ਆ ਬੰਨ ਲੋਕ, ਆ ਬੰਨ ਲੋਕ ਤੇ ਜਾਂ ਇੱਧਰ ਮਹਾਂਪੁਰਸ਼ ਲੱਗੇ ਲੰਬ ਬਚਾਉਣ, ਤੇ ਕਿਸੇ ਕਦੀ ਸਰਕਾਰ ਪਹਿਲੋਂ ਕਿੱਥੇ ਹੁੰਦੀ, ਕਿਸੇ ਕਦੀ ਵੇਖਿਆ ਆਣ ਕੇ ਵੀ ਦਰਿਆ ਦਾ ਏਰੀਆ ਬੰਨ ਤੇ ਮਿੱਟੀ ਪਾ ਦਈਏ ਜਾਂ ਕੋਈ ਕੱਖ ਕਰ ਦਈਏ?
ਹੂੰ
ਨਾ, ਕੁਛ ਨਹੀਂ।
ਹੂੰ ਕੱਲ ਐਮਐਲਏ ਕਰਦਾ ਫਿਰਦਾ ਸੀ, ਪਤਾ ਨਹੀਂ ਕਿਹੜੀ ਨੋਜ ਦੀ ਗੱਲ ਕਰਦਾ ਸੀ, ਨੋਜ ਨਹੀਂ ਬੰਨੀ, ਮੈਂ ਤਾਂ ਬੜਾ ਕਿਹਾ, ਮੇਰੀ ਮੰਨੀ ਨਹੀਂ ਕਿਸੇ ਨੇ।
ਸਭ
ਐਮਐਲਏ ਦੀ ਨਹੀਂ ਕੋਈ ਮੰਨਦਾ ਤੇ।
ਜੇ ਹੁਣ ਐਮ ਐਲ ਏ ਦੀ ਨਹੀਂ ਮੰਨਦਾ ਤੇ ਫਿਰ ਸਾਨੂੰ ਅਸੀਂ ਕੀ ਕਰ ਸਕਦੇ ਹਾਂ?
ਹੂੰ ਹੂੰ
ਜਿਹੜਾ ਇਲਾਕੇ ਦਾ ਮਾਲਕ ਹੈ, ਹਨਾ, ਜੇ ਹੁਣ ਮੁੱਖ ਮੰਤਰੀ ਲੋਕਾਂ ਨੂੰ ਕਵੇ ਮੇਰੀ ਮੰਨਦੇ ਨਹੀਂ ਤੇ ਫਿਰ ਕੌਣ ਮੰਨੂ? ਮਹਿਕਮਾ ਨਾ ਮੰਨੂ ਜਾਂ ਦੂਜਾ, ਫਿਰ ਕਿਵੇਂ ਗੱਡੀ ਚੱਲੂ?
ਹੂੰ
ਆਮ ਲੋਕ ਤਾਂ ਵਿਚਾਰੇ ਆ, ਸਾਡੇ ਵਰਗੇ ਲੋਕ ਤਾਂ ਆਮ, ਸਾਡੀ ਕੀ ਵੈਲਿਊ ਆ?
ਹੂੰ
ਤੁਹਾਡੇ ਮੈਂ ਅੱਗੇ ਬੋਲਿਆ, ਸਾਡੀ ਕੋਈ ਇਹਦੀ ਕੋਈ ਸੁਣਵਾਈ ਥੋੜ੍ਹੀ ਹੈ, ਕੋਈ ਹੱਲ ਥੋੜ੍ਹੀ ਹੈ।
ਨਾ। ਹੂੰ ਹੂੰ
ਜਿੰਨਾ ਮਰਜ਼ੀ ਬੋਲੀ ਜਾਈਏ, ਕੋਈ ਸਾਨੂੰ ਮਾੜਾ ਆਖੀ ਜਾਵੇ, ਅਸੀਂ ਕਿਸੇ ਨੂੰ ਆਖੀ ਜਾਈਏ, ਕੋਈ ਹੱਲ ਨਹੀਂ ਹੈ।
ਹੂੰ ਹੂੰ
ਭੁੱਖੇ ਅੱਗੇ ਬਾਤ ਪਾਈ ਟੁੱਕ, ਜੇ ਭੁੱਖੇ ਨੂੰ ਬਾਤ ਫੁਲਕਾ ਮਿਲੂ ਤੇ ਉਹਦਾ ਪੇਟ ਦੀ ਭੁੱਖ ਪੂਰੀ ਹੋਣੀ ਹੈ।
ਬਿਲਕੁਲ। ਹੂੰ
ਹੁਣ ਸਾਨੂੰ ਤਾਂ ਜਿਹੜੇ ਮਰ ਗਏ ਇੱਧਰ ਲੋਕ, ਇਹ ਦਸ ਰੁਪਈਏ ਆੜ੍ਹਤੀਏ ਨਹੀਂ ਦੇਣੇ, ਉਹ ਵੀ ਸੱਚੇ ਆੜ੍ਹਤੀ ਵੀ ਜਿਨ੍ਹਾਂ ਤੋਂ ਅਸੀਂ ਅੱਗੇ ਲੱਖਾਂ ਚੁੱਕ ਚੁੱਕ ਕੇ ਤੇ ਖਾਦਾਂ ਦਵਾਈਆਂ ਵਾਲਿਆਂ ਤੋਂ ਪੈਸੇ ਚੁੱਕ
ਨਹੀਂ ਦੇਣਾ।
ਤੇਈ ਵਾਲਾ ਕਰਜ਼ਾ ਹੀ ਨਹੀਂ ਲੱਥਾ ਤੇ ਮਗਰੋਂ ਪੱਚੀ ਵਾਲਾ ਕੰਮ ਬਣ ਗਿਆ ਜੀ।
ਚੁੱਕ ਕੇ ਲਾਏ ਨੇ, ਤੇ ਕਿਵੇਂ ਕਿਵੇਂ ਇੱਕ ਸਾਲ ਨਹੀਂ ਲੰਘਿਆ।
ਹੂੰ ਨਾ ਕਸੂਰ ਤੁਹਾਡਾ, ਨਾ ਵਿਚਾਰੇ ਆੜਤੀਏ ਦਾ।
ਕਿਸੇ ਦਾ ਵੀ ਨਹੀਂ, ਉਹਨਾਂ ਸਾਨੂੰ ਦਿੱਤੇ ਆ,
ਹੂੰ
ਆੜ੍ਹਤੀ ਵੀ ਉਹ ਵੀ ਆਪਣੇ ਵਰਗੇ ਆ ਜੀ।
ਉਹਨਾਂ ਵਿਚਾਰਿਆਂ ਦਾ ਕਾਹਦਾ ਕਸੂਰ ਹੈ?
ਹੂੰ ਬਿਲਕੁਲ।
ਉਹ ਵੀ ਸਾਡੇ ਭਰਾ ਨੇ, ਉਹ ਸਾਡਾ ਵੇਲਾ ਕਵੇਲਾ ਸਾਰਦੇ ਨੇ
ਹੂੰ ਬਿਲਕੁਲ
ਸਾਨੂੰ। ਜਿੰਨਾ ਹਨੇਰੇ ਸਿਰ ਜਦੋਂ ਮਰਜ਼ੀ ਅਸੀਂ ਜਾਂਦੇ ਹਾਂ ਖਾਦਾਂ ਦਵਾਈਆਂ ਲੈ ਕੇ।
ਬਿਲਕੁਲ। ਹੂੰ
ਅਸੀਂ ਪਾਣੀ ਆਉਣ ਤੋਂ ਪਹਿਲਾਂ ਚਾਲੀ ਹਜ਼ਾਰ ਦੀ ਸਪਰੇਅ ਲਿਆ ਕੇ ਕੀਤੀ ਝੋਨੇ ਨੂੰ,
ਹੂੰ
ਤੇ ਤੀਜੇ ਦਿਨ ਪਾਣੀ ਚੜ੍ਹ ਗਿਆ।
ਹੂੰ ਜੇ ਸਰਕਾਰ ਕੋਲ ਕੋਈ ਰੋਕਣ ਦਾ ਨਹੀਂ ਇੰਤਜ਼ਾਮ ਹੈਗਾ, ਜੇ ਬਚਾਉਣ ਦਾ ਨਹੀਂ ਹੈਗਾ, ਇਹਨਾਂ ਨੂੰ ਇਹ ਤਾਂ ਇੰਨਾ ਕੁ ਤਾਂ ਪਤਾ ਹੁੰਦਾ ਵੀ ਪਾਣੀ ਹੀ ਛੱਡਣਾ ਆ,
ਪਰ ਜੇ ਛੱਡਣਾ,
ਛੱਡਣਾ
ਉਦੋਂ ਆਣ ਕੇ ਲੋਕਾਂ ਨੂੰ ਦੱਸ ਮਾਰੀ ਦਿਓ ਵੀ ਆਪਦਾ ਬਾਈ ਖਰਚਾ ਨਾ ਕਰੋ, ਛੱਡਣਾ ਅਸੀਂ।
ਵੇਖੋ ਜੀ, ਜੇ ਡੋਬਣਾ ਲੋਕਾਂ ਨੂੰ ਤਾਂ ਪਹਿਲੋਂ ਵੇਲੇ ਨਾਲ ਡੋਬ ਦੇਣ।
ਹੂੰ
ਹੁਣ ਖਰਚਾ ਲੋਕਾਂ ਨੇ ਜਿਹੜੇ ਜੇਬ 'ਚੋਂ ਵੀ ਲਾ ਲਿਆ, ਸਾਡੀ ਜੇਬ ਵੀ ਖਾਲੀ ਕਰਤੀ, ਸਾਡਾ ਘਰ ਵੀ ਖਾਲੀ ਕਰਤਾ, ਅਸੀਂ ਕਿਤੋਂ ਲੈਣ ਜੋਗੇ ਵੀ ਨਹੀਂ ਰਹਿ ਗਏ।
ਬਿਲਕੁਲ। ਹੂੰ
ਜੇ ਅਸੀਂ ਕਿਸੇ ਤੋਂ ਕੋਈ ਚੀਜ਼ ਫੜੀ ਆ, ਕਿਸੇ ਤੋਂ ਦਵਾਈ ਲਈ, ਕਿਸੇ ਤੋਂ ਖਾਦ ਲਈ, ਉਹਨੂੰ ਆਖਿਆ ਤੈਨੂੰ ਝੋਨਾ ਵੱਢ ਕੇ ਦਿਆਂਗੇ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਇੱਥੇ ਕਵਰੇਜ ਕਰਦੇ ਸੀ, ਇੱਕ ਵਾਰੀ ਪਾਣੀ ਲੈ ਗਿਆ, ਲੋਕਾਂ ਵਿਚਾਰਿਆਂ ਨੇ ਦੁਬਾਰਾ ਝੋਨਾ ਲਾਤਾ, ਦੁਬਾਰਾ ਪਾਣੀ ਆ ਗਿਆ।
ਇਵੇਂ ਵੀਰ ਜੀ ਤੁਸੀਂ
ਸਰਕਾਰ ਨੇ ਇੰਨਾ ਨਹੀਂ ਰੋਕਿਆ ਵੀ ਨਾ ਲਾਓ ਯਾਰ, ਪਾਣੀ ਦੁਬਾਰਾ ਆ ਜਾਣਾ।
ਤੁਸੀਂ ਤੁਸੀਂ ਤਾਂ ਕਵਰਿੰਗ ਕੀਤੀ, ਅਸੀਂ ਤਾਂ ਵੇਖਿਆ ਆਪ ਖੁਦ ਇਹ ਸਾਰੇ ਕੰਮ ਹੋਏ।
ਨਹੀਂ ਜੀ, ਉਹ ਤਾਂ ਉਹ ਤਾਂ ਕਹਿੰਦੇ ਸੀ, ਉਹ ਤਾਂ ਉਹ ਤਾਂ ਕਹਿੰਦੇ, ਉਹ ਕਹਿੰਦੇ ਅਸੀਂ ਦਿਹਾੜੀ ਦਿਆਂਗੇ, ਅਸੀਂ ਕੱਦੂ ਦੇ ਪੈਸੇ ਦਿਆਂਗੇ।
ਆਹ ਦੇਣਗੇ।
ਹੂੰ
ਉਹ ਸਾਨੂੰ ਦੱਸੇ ਕਿੱਥੇ ਦਿੱਤੇ ਆ?
ਹੂੰ
bhagwant mann ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਕੱਦੂ ਦੇ ਪੈਸੇ, ਦਿਹਾੜੀ ਦੇ ਪੈਸੇ ਕਿੱਥੇ ਦਿੱਤੇ ਆ?
ਹੂੰ
ਕੁਕੜੀ ਬੱਕਰੀ ਦਾ ਦੂਰ ਜਿਹੜਾ ਬਾਅਦ ਦੇ ਵਿੱਚ ਕਹਿੰਦਾ ਸੀ, ਤੇ ਨਾਲੇ ਉਹਨੇ ਕਿਹਾ ਵੀ ਮੈਂ ਪਾਣੀ ਨਹੀਂ ਤੁਹਾਨੂੰ ਵਾਧੂ ਕਰ ਦੂੰਗਾ।
ਹੂੰ
ਬਹੁਤ ਧੰਨਵਾਦ ਇਹਦਾ, ਪਾਣੀ ਪਾਣੀ ਕਰਤਾ ਉਹਨੇ।
ਹੂੰ ਬਈ ਸੰਗਤ ਸੇਵਾ ਪਹੁੰਚ ਰਹੀ।
ਹਾਂਜੀ, ਸੇਵਾ ਪਹੁੰਚਦੀ ਹੈ, ਮਹਾਂਪੁਰਸ਼ ਸੰਪਰਦਾ ਬਹੁਤ ਪਹੁੰਚਦੀਆਂ ਜੀ।
ਹੂੰ
ਵੇਖੋ ਜੀ, ਉਹ ਤਾਂ ਇਹ ਪੰਜਾਬ ਤੇ ਰੱਬ ਦੀ ਕਿਰਪਾ ਹੈ।
ਹੂੰ
ਹੁਣ ਬਾਬੇ ਬੁੱਢਾ ਸਾਹਿਬ ਦਾ ਮੇਲਾ ਆ ਰਿਹਾ ਅੱਗੇ, ਵੇਖੀ ਜਾਇਓ ਦਰਿਆ 'ਚ ਵੀ ਲੰਗਰ ਲੱਗਣੇ।
ਹੂੰ ਬਿਲਕੁਲ।
ਇਹ ਤੇ ਪਾਤਸ਼ਾਹ ਦੀ ਕਿਰਪਾ ਹੈ ਤੇ
ਹੂੰ
ਇਹ ਸਿੱਖ ਕੌਮ ਇਹੋ ਜਿਹੀ ਹੈ ਜੀ।
ਇਹਨਾਂ ਲੋਕਾਂ ਨੂੰ ਮਹਾਰਾਜ ਨੇ ਦਿਲ ਬਖਸ਼ਿਆ।
ਹੂੰ
ਤੇ ਗਾਣੇ ਵੀ ਇਸੇ ਕਰਕੇ ਬਣੇ ਨੇ ਸਿੱਖਾਂ ਦੇ ਵੀ ਕਿੱਥੋਂ ਫੰਡਿੰਗ ਆਉਂਦੀ, ਮੁੜ ਕੇ ਫੰਡਿੰਗ ਦੱਸਦੇ ਆ।
ਹੂੰ ਬਿਲਕੁਲ।
ਤੇ ਇੱਕ ਦੂਜੇ ਨੂੰ ਬਹੁਤ ਸਾਥ ਆ, ਸੰਗਤ ਦਾ ਸਾਥ ਦੇ ਕੇ ਹੀ ਇਹ ਸਾਰਾ ਏਰੀਆ ਚੱਲ ਰਿਹਾ ਤੇ ਚੱਲਦਾ ਵੀ ਰਵੇ ਜੀ।
ਹੂੰ ਜ਼ਿਆਦਾ ਲੋੜ ਬਈ ਕਿਹੜੀਆਂ ਚੀਜ਼ਾਂ ਦੀ ਹੈ? ਕਿਸੇ ਦਾਨੀ ਸੱਜਣ ਤੱਕ ਵੀਡੀਓ ਸ਼ਾਇਦ ਪਹੁੰਚ ਜਾਵੇ, ਜ਼ਿਆਦਾ ਲੋੜ ਇੱਥੇ ਕਿਹੜੀਆਂ ਚੀਜ਼ਾਂ?
ਵੇਖੋ ਜੀ, ਮੈਂ ਤਾਂ ਇੱਕੋ ਗੱਲ ਆਖਾਂਗਾ ਵੀ ਅਜੇ ਨਾ ਸਾਡੇ ਇਲਾਕੇ 'ਤੇ ਇੰਨੀ ਕਿਰਪਾ ਨਾ ਤਾਂ ਜੇ ਇੱਧਰ ਕਿਸੇ ਨੂੰ ਕੋਈ ਪ੍ਰਸ਼ਾਦੇ ਦੀ ਅਚੋਂ ਹੈ ਨਾ, ਅਜੇ ਜਿਵੇਂ ਇੱਧਰ ਸਾਰਾ ਇਲਾਕਾ ਸੇਫ, ਜੇ ਕੋਈ ਇੱਧਰ ਸਾਡੇ ਭੈਣ ਭਰਾ ਉਹਨਾਂ ਨੂੰ ਇੱਧਰਲੇ ਸਪੋਰਟ ਕਰਕੇ ਨਾਲ ਟਾਈਮ ਸਰੀ ਜਾਂਦਾ।
ਹੂੰ ਜੀ।
ਇਹ ਜਦੋਂ ਜ ਪਾਣੀ ਲਹਿ ਜੇ, ਅਕਾਲ ਪੁਰਖ ਕਰੇ, ਉਦੋਂ ਜਿਹੜੀਆਂ ਸੰਸਥਾ ਹੈ ਉਹ ਵਿੱਚ ਜਾਣ,
ਹੂੰ ਜੀ,
ਜਾਂ
ਅੱਗੇ ਜਾ ਕੇ ਉਸ ਸਮੇਂ ਉਦੋਂ ਜਾ ਕੇ ਲੋਕਾਂ ਨੂੰ ਪੁੱਛਣ ਜਿਹਦੀ ਕਿਸੇ ਜ਼ਮੀਨ ਦਾ ਨੁਕਸਾਨ ਹੋ ਗਿਆ ਹੈ, ਉਹਦਾ ਨਾਲ ਉਹਦਾ ਹੱਲ ਕਰਨ।
ਹੂੰ ਜੀ,
ਆਉਣ ਵਾਲੇ ਸਮੇਂ 'ਚ ਕਣਕ ਬੀਜਣੀ ਆ, ਕਿਸੇ ਨੂੰ ਖਾਦ, ਕਿਸੇ ਨੂੰ
ਹੂੰ
ਢਾਈ ਦੇਣਾ, ਵੀਹ ਦੇਣਾ।
ਬੀਜ, ਕਿਸੇ ਨੂੰ,
ਹੂੰ
ਹਾਂਜੀ ਹਾਂਜੀ, ਇਹ ਜ਼ਰੂਰੀ ਹੈ।
ਹਾਂਜੀ, ਕਿਸੇ ਕਿਸੇ ਨੂੰ ਇਹ ਚੀਜ਼ਾਂ। ਅੱਜ ਜਿਹੜਾ ਨਾ ਠੀਕ ਆ, ਬੜਾ ਸੰਗਤ ਦਾ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਨਾ ਆਉਣ, ਬਹੁਤ ਧੰਨਵਾਦ, ਪਰ ਅੱਜ ਕੀ ਅੱਜ ਵੀ ਜ਼ਿਆਦਾ ਸਿਸਟਮ ਇਹ ਬਣ ਗਿਆ, ਫੜੋ ਫੜੀ ਦਾ ਮੇਲਾ ਬਣ ਗਿਆ ਜੀ, ਲਿਓ ਜੀ ਲਿਓ, ਦਸ ਟਰਾਲੀਆਂ ਆ ਜਾਣ।
ਹੂੰ ਹੂੰ
ਅੱਜ ਮੇਰੇ ਰਿਸ਼ਤੇਦਾਰਾਂ ਦਾ ਫੋਨ ਆਇਆ ਸੀ ਮੁਕਤਸਰ ਤੋਂ ਵੀ ਆਂਦੇ ਵੀ ਮੇਰਾ ਤਾਂ ਹੁਣ ਸ਼ਹਿਰ ਆ, ਪਿੰਡ ਮੱਲਾਂ ਵਾਲਾ, ਅਤੇ ਉਹ ਮੈਨੂੰ ਕਹਿੰਦੇ ਵੀ ਅਸੀਂ ਪੰਜ ਚਾਰ ਟਰਾਲੀਆਂ।
ਜੀ, ਹੂੰ
ਮੈਂ ਕਿਹਾ ਜੇ ਤਾਂ ਅਜੇ ਨਹੀਂ ਤੁਸੀਂ ਇੰਤਜ਼ਾਮ ਕੀਤਾ ਤਾਂ ਦਸ ਦਿਨ ਖਲੋ ਜਾਓ, ਕਿਉਂ ਸਾਰਾ ਸਿਆਲ ਹੀ ਹੁਣ ਗਾਂ ਪਸ਼ੂਆਂ ਵਾਸਤੇ ਚਾਰਾ ਚਾਹੀਦਾ, ਜਿਹੜਾ ਹੁਣ ਰੁੜ ਗਿਆ ਇਹ ਤਾਂ ਮੁੜਨਾ ਹੀ ਨਹੀਂ।
ਹੂੰ ਹੂੰ ਬਿਲਕੁਲ।
ਤੂੜੀ ਪੱਠਾ ਅੱਗੇ ਵੀ ਲੋੜ ਆ, ਇਹ ਕਿਹੜਾ ਹੁਣ ਮੰਨ ਲਓ ਅੱਜ ਪਾਣੀ ਲੈ ਜੇ ਸਵੇਰੇ ਲੋਕੀ ਜਾ ਕੇ ਆਪਦਾ ਬੀਜ ਕੇ ਤਿਆਰ ਹੋ ਜਾਊਗਾ, ਸਮਾਂ ਲੱਗਣਾ, ਉਦੋਂ ਵੀ ਲੋਕਾਂ ਨੂੰ ਤੂੜੀ ਪੱਠੇ ਦੀ ਲੋੜ ਆ, ਉਦੋਂ ਇਹ ਚੀਜ਼ਾਂ ਵੀ ਚਾਹੀਦੀਆਂ।
ਹੂੰ ਹੂੰ ਸਭ ਤੋਂ ਵੱਡੀ ਸੇਵਾ ਤਾਂ ਮੈਨੂੰ ਲੱਗਦਾ ਉਹੀ ਜਿਹੜਾ ਜ਼ਮੀਨਾਂ ਨੂੰ ਪੱਧਰਾ ਕਰਨਾ, ਰੇਤਾ ਹਟਾਉਣੀ ਜਾਣ।
ਹਾਂਜੀ ਬਿਲਕੁਲ ਜੀ, ਬਿਲਕੁਲ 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 ਜੀ।
ਹੂੰ
ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਉੱਥੇ ਗੁਆਂਢੀ ਇਹਨੂੰ ਸਾਹਿਬ ਸਿੰਘ ਨੂੰ ਪਤਾ ਹੈ, ਪਿਛਲੀ ਵਾਰੀ ਉਹਨਾਂ ਬੰਦਿਆਂ ਨੇ ਦਸ ਲੱਖ ਰੁਪਈਏ ਦਾ ਤੇਲ ਬਾਲਿਆ।
ਜੀ ਹੂੰ
ਹੁਣ ਅੱਜ ਪੰਜ ਦਿਨ ਛੇ ਦਿਨ ਹੋ ਗਿਆ, ਉਹਨਾਂ ਬੰਦਿਆਂ ਦਾ ਮਨੋਬਲ ਹੀ ਟੁੱਟ ਗਿਆ, ਉਹ ਫੋਨ ਹੀ ਕਰਨੋਂ ਹਟ ਗਿਆ ਵੀ ਕੀ ਹਾਲਾਤ ਨੇ।
ਉਹ ਇੱਕ ਮਹੀਨਾ ਹੋ ਗਏ ਆਪਦੇ ਖੇਤ ਵੀ ਆਣ ਕੇ ਨਹੀਂ ਵੇਖਿਆ ਉਹਨਾਂ ਨੇ।
ਹੂੰ
ਇੱਕ ਮਹੀਨਾ ਇੰਨੇ ਟੁੱਟ ਚੁੱਕੇ, ਉਹ ਆਣ ਕੇ ਖੇਤ ਵੀ ਨਹੀਂ ਉਹਨਾਂ ਨੇ ਗੇੜਾ ਮਾਰਿਆ ਹੈਗਾ।
ਖੇਤ ਨਹੀਂ ਇਹਨੂੰ ਪੁੱਛ ਲਓ ਵੇਖਿਆ। ਹਾਂਜੀ, ਤੇ
ਹੂੰ
ਸਾਨੂੰ ਵੀ ਵੀਰ ਜੀ ਜਦੋਂ ਦਾ ਪਾਣੀ ਆਇਆ, ਅਸੀਂ ਵੀਹ ਤਰੀਕ ਤੋਂ ਬਾਅਦ ਅਸੀਂ ਪਹਿਲਾਂ ਪਾਣੀ ਦੇ ਵਿੱਚ ਦੀ ਲੰਘ ਕੇ ਜਾਂਦੇ ਰਹੇ ਹਾਂ, ਸਾਡੇ ਖੇਤ ਥੋੜ੍ਹੀ ਉੱਚੀ ਜਗ੍ਹਾ 'ਤੇ ਆ।
ਸਾਡੀ ਵੱਟ ਨਾ ਵੱਟ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਸਾਡੇ ਕੋਲੋਂ ਵੀ ਨਹੀਂ ਪਹੁੰਚ ਹੋਇਆ। ਹੁਣ ਪਤਾ ਨਹੀਂ ਉੱਥੇ ਜ਼ਮੀਨਾਂ ਹੈਗੀਆਂ ਜਾਂ ਨਹੀਂ, ਰੁੜ ਗਈਆਂ।
ਇਹ ਤਾਂ ਪਾਣੀ ਲੱਥੇ ਤੋਂ ਪਤਾ ਲੱਗਣਾ ਵੀ ਕੀ।
ਅਤੇ ਉਹ ਪਾਣੀ ਲੱਥੇ ਤੋਂ ਪਤਾ ਲੱਗਣਾ ਵੀ ਉੱਥੇ ਕੀ।
ਪਿਛਲੀ ਵਾਰੀ ਤਿੰਨ ਸੌ ਟਰਾਲੀ ਰੇਤਾ ਦੀ ਚੁਕਾਈ ਸੀ ਜ਼ਮੀਨ 'ਚੋਂ
ਜੀ।
ਅੱਛਾ।
ਪੈਸੇ ਦੇ ਕੇ, ਬੋਰ ਬਹਿ ਗਿਆ, ਬੋਰ ਕਰਾਇਆ।
ਹੂੰ ਹੂੰ
ਹੁਣ ਐਤਕੀ ਪਤਾ ਨਹੀਂ ਕੀ ਉੱਥੇ ਮੋਟਰਾਂ ਦਾ ਹਾਲ ਆ, ਕੀ ਹੋਣਾ ਕੱਲ੍ਹ ਨੂੰ, ਕਿੰਨਾ ਸਮੇਂ ਬਾਅਦ ਕਹਿ ਬਸ ਉਹ ਕਾਲ ਬਸ ਹੁਣ ਨਾ ਪੱਗ ਪੁੱਗ ਬੱਧੀ ਵੇਖਣ ਵਾਲਾ ਆਂਦਾ ਕੀ ਦਲੇਰੀ ਨਾਲ ਹੀ ਵੀ ਤੂੰ ਪਾਤਸ਼ਾਹ ਤੂੰ ਦਿੱਤਾ ਤੇ ਤੂੰ, ਅਸੀਂ ਤਾਂ ਕਿਸੇ ਦੀ ਝਾਕ ਹੀ ਨਹੀਂ ਰੱਖਦੇ, ਸੱਚਾਈ ਆ।
ਬਈ ਸਮਰੱਥਾ ਹੀ ਨਹੀਂ ਰਹਿ ਜਾਣੀ, ਸਮਰੱਥਾ ਹੀ ਨਹੀਂ ਰਹਿ ਜਾਣੀ ਹੈ ਨਾ, ਇੱਕ ਸਾਲ ਦੀ ਤਾਂ ਮਾਰ ਆ, ਸਾਲ ਦਾ ਤਾਂ। ਹੂੰ ਹੂੰ
ਮੈਂ ਤਾਂ ਆਪਦੇ ਆਪ ਨੂੰ ਮੰਨਦਾ ਵੀ ਤੂੰ ਪਾਤਸ਼ਾਹ ਜੇ ਤੂੰ ਦਿੱਤਾ ਤੇ ਤੇਰਾ ਹੀ ਆ, ਤੇ ਤੂੰ ਜੋ ਤੂੰ ਹੀ ਕਰਨੀ ਕਿਰਪਾ, ਕਿਸੇ ਦੀ ਝਾਕ ਹੀ ਨਹੀਂ।
ਹੂੰ ਇਹ ਜਿਹੜੀ ਚੜ੍ਹਦੀ ਕਲਾ ਇਹ ਤਾਂ ਗੁਰੂ ਦਾ ਦਿੱਤਾ ਹੌਸਲਾ ਆ, ਇਹ ਤਾਂ ਗੁਰੂ ਦਾ ਦਿੱਤਾ ਹੌਸਲਾ।
ਇਹ ਤਾਂ ਰਹਿਮਤ ਹੈ ਬਸ ਆ, ਹੋਰ ਗੱਲ ਕੋਈ ਨਹੀਂ ਗੀ।
ਬਿਲਕੁਲ।
ਹਾਂ ਹਾਂ, ਚਲੋ ਸਤਿਗੁਰ ਕਿਰਪਾ ਕਰੇ।
ਸੰਗਤ ਜੀ, ਜਿਹੜੇ ਹਾਲਾਤ ਨੇ, ਮੈਂ ਫਿਰ ਕਹਿੰਦਾ ਵੀ ਇੱਕ ਵਾਰੀ ਇੱਧਰ ਵਿਖਾ ਦਿਓ। ਆਹ ਜ਼ਮੀਨਾਂ ਨੇ ਇਹਨਾਂ ਵਿਚਾਰਿਆਂ ਕਿਸਾਨ ਭਰਾਵਾਂ ਦੀਆਂ, ਤੇ ਉਹ ਜਿਹੜੇ ਦਰਿਆ ਤੋਂ ਲੰਘਦੇ ਆ ਨਾ ਪੁਲ ਤੋਂ, ਤੇ ਉੱਥੇ ਖਲੋ ਕੇ ਫੋਟੋਆਂ ਖਿੱਚਦੇ ਆ, ਜਿੱਦਾਂ ਕਿ ਇਹ ਪਿਕਨਿਕ ਤੇ ਆਏ ਹੁੰਦੇ ਆ।
ਤੇ ਅਸੀਂ ਤਾਂ ਸੁੱਖ ਵੀ ਮੰਗਦੇ ਆ। ਕਈ ਤਾਂ ਪਿਕਨਿਕ ਮਨਾਉਣ ਆਉਂਦੇ ਆ ਜੀ ਇੱਥੇ ਪਰਸੋਂ ਚੌਥੇ ਮੈਂ ਕਿਹਾ
ਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਆ ਜਿਹੜਾ ਰੁੜਿਆ ਜਾਂਦਾ ਆ, ਇਹਨਾਂ ਦੇ ਅਰਮਾਨ ਆ, ਇਹਨਾਂ ਦੀਆਂ ਫਸਲਾਂ ਆ। ਬੰਦਾ ਬਹੁਤ ਕੁਝ ਸੋਚਦਾ ਆ ਵੀ ਇਸ ਵਾਰ ਫਸਲ ਆਊਗੀ, ਧੀ ਦਾ ਵਿਆਹ ਕਰਾਂਗੇ, ਘਰ ਦੀ ਆਹ ਚੀਜ਼ ਲੈ ਕੇ ਆਵਾਂਗੇ, ਐਦਾਂ ਕਰ ਲਾਂਗੇ ਝੋਨਾ ਆਏ ਤੋਂ, ਪਰ ਉਹ ਸਾਰੇ ਸੁਪਨੇ ਪਾਣੀ ਦੇ ਵਿੱਚ ਵਹਿ ਗਏ ਆ। ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ, ਕਿਸੇ ਪ੍ਰਸ਼ਾਸਨ ਨੇ ਬਾਂਹ ਨਹੀਂ ਫੜੀ, ਕਿਸੇ ਕੁਕੜੀਆਂ ਮੁਰਗੀਆਂ ਵਾਲੇ ਨੇ ਬਾਂਹ ਨਹੀਂ ਫੜੀ। ਜਿਨ੍ਹਾਂ ਦੀ ਬਾਂਹ ਫੜ ਰਹੇ ਆ ਤੇ ਜਿਹੜੇ ਵੀਰ ਸੇਵਾਦਾਰ ਜਿਹੜੇ ਤਿਲ ਫੁੱਲ ਇਕੱਠਾ ਕਰਕੇ ਸੰਗਤ ਦੇ ਵਿੱਚੋਂ ਲੈ ਕੇ ਆ ਰਹੇ ਆ, ਉਹ ਭਰਾ ਜ਼ਰੂਰ ਇਹਨਾਂ ਦੀ ਬਾਂਹ ਫੜ ਰਹੇ ਆ। ਪਰ ਗੱਲ ਬੜੀ ਵਧੀਆ ਇਹਨਾਂ ਨੇ ਕੀਤੀ ਸੀ ਕਿ ਅਖੀਰ ਦੇ ਉੱਤੇ ਲੋੜ ਪੈਣੀ ਆ, ਜਦੋਂ ਜ਼ਮੀਨਾਂ ਨੂੰ ਬਣਾਉਣਾ ਆ ਉਦੋਂ ਬਹੁਤ ਵੱਡੀ ਸੇਵਾ ਦੀ ਲੋੜ ਪੈਣੀ ਆ। ਤੇ ਵੀਰੋ, ਉਦੋਂ ਵਾਸਤੇ ਵੀ ਤਿਲ ਫੁੱਲ ਜ਼ਰੂਰ ਇਕੱਠਾ ਕਰਕੇ ਇਹਨਾਂ ਵੀਰਾਂ ਦੇ ਤੱਕ ਪਹੁੰਚਿਓ, ਕਿਉਂਕਿ ਝੋਨੇ ਦੀ ਫਸਲ ਰੁੜ ਗਈ ਆ, ਕਣਕਾਂ ਦੀਆਂ ਫਸਲਾਂ ਜਿਹੜੀਆਂ ਹੈਗੀਆਂ ਉਹ ਇਹਨਾਂ ਵੀਰਾਂ ਦੀ ਝੋਲੀ ਵਿੱਚ ਪੈ ਜਾਣ।
ਤੇ।